ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮੂੰਗੀ ਦੀ ਦਾਲ ਬਣਾਵਾਂਗੇ, ਬਹੁਤ ਵਧੀਆ। ਤੇ ਗੰਢਾ, ਲਸਣ ਤੇ ਅਦਰਕ ਆਪਾਂ ਚੀਰ ਕੇ ਰੱਖ ਲਿਆ ਤੇ ਆਪਾਂ ਮੂੰਗੀ ਦੀ ਦਾਲ ਇਹ ਬਣਾਵਾਂਗੇ, ਬਹੁਤ ਵਧੀਆ ਬਣਾਵਾਂਗੇ। ਮੂੰਗੀ ਮਸਰਾਂ ਦੀ ਦਾਲ ਹੈ ਇਹ, ਅੱਧੀ ਮੂੰਗੀ ਦੀ ਅੱਧੀ ਮਸਰਾਂ ਦੀ ਹੈ ਤੇ ਆਪਾਂ ਇਹ ਬਣਾਵਾਂਗੇ। ਤੇ ਹੁਣ ਅੱਗ ਬਲ ਪਈ ਤੇ ਆਪਾਂ ਪਤੀਲਾ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ ਤੇ ਤੜਕਾ ਪਹਿਲਾਂ ਹੀ ਲਾਵਾਂਗੇ ਆਪਾਂ। ਤੇ ਹਵਾ ਵੀ ਬਹੁਤ ਵਗੀ ਜਾਂਦੀ ਹੈ, ਬੱਦਲ ਵੀ ਹੋਏ ਪਏ ਹੈ। ਜੋ ਤੇਲ ਗਰਮ ਹੋ ਗਿਆ ਫਿਰ ਆਪਾਂ ਜੀਰਾ ਪਾਵਾਂਗੇ। ਲਓ ਤੇਲ ਗਰਮ ਹੋ ਗਿਆ, ਹੁਣ ਜੀਰਾ ਪਾਵਾਂਗੇ। ਹੁਣ ਆਪਾਂ ਆਦਾ ਪਾਵਾਂਗੇ ਪਹਿਲਾਂ। ਹੁਣ ਲਸਣ ਪਾਵਾਂਗੇ, ਗੰਢਾ ਬਾਅਦ ਚ ਪਾਵਾਂਗੇ। ਚੰਗੀ ਤਰ੍ਹਾਂ ਭੁੱਜ ਜਾਣਗੇ ਨਾਲੇ। ਹੁਣ ਆਪਾਂ ਗੰਢਾ ਪਾ ਦਿਆਂਗੇ। ਆਪਾਂ ਦਾਲ ਜਦੋਂ ਪਾਣੀ ਪਾ ਕੇ ਫਿਰ ਆਪਾਂ ਦਾਲ ਧੋ ਲਾਂਗੇ। ਹੁਣ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਹਲਦੀ, ਥੋੜ੍ਹਾ ਜਿਹਾ ਧਨੀਆ ਪਾਊਡਰ। ਥੋੜ੍ਹਾ ਜਿਹਾ ਪਾਣੀ ਪਾਵਾਂਗੇ।
ਹੁਣ ਆਪਣਾ ਲੂਣ ਮਿਰਚ ਵੀ ਭੁੱਜ ਗਿਆ ਤੇ ਪਾਣੀ ਪਾ ਦਿਆਂਗੇ। ਤੇ ਪਾਣੀ ਗਰਮ ਹੁੰਦੇ ਹੁੰਦੇ, ਪਾਣੀ ਰਿੱਝਦੇ ਰਿੱਝਦੇ ਆਪਾਂ ਦਾਲ ਧੋ ਲਾਂਗੇ। ਖੁੱਲੇ ਭਾਂਡੇ 'ਚ ਪਾ ਕੇ ਧੋਵਾਂਗੇ। ਹੁਣ ਇਹ ਪਾਣੀ ਆਪਾਂ ਕੱਢ ਦਿਆਂਗੇ ਤੇ ਫਿਰ ਹੋਰ ਪਾਣੀ ਪਾ ਕੇ ਧੋਵਾਂਗੇ। ਲੋ, ਪਾਣੀ ਆਪਣਾ ਥੋੜ੍ਹਾ ਥੋੜ੍ਹਾ ਰਿੱਝਣ ਲੱਗ ਗਿਆ, ਹੁਣ ਦਾਲ ਪਾ ਦਿਆਂਗੇ। ਪੂਰਾ ਗਰਮ ਹੋ ਗਿਆ ਪਾਣੀ। ਹੁਣ ਆਪਾਂ ਉੱਤੋਂ ਢੱਕ ਦਿਆਂਗੇ। ਜੇ ਚੰਗੀ ਤਰ੍ਹਾਂ ਰਿੱਝਣ ਲੱਗ ਗਈ, ਫਿਰ ਆਪਾਂ ਕੜਛੀ ਮਾਰਾਂਗੇ। ਛੇਤੀ ਨਹੀਂ ਕੜਛੀ ਮਾਰਦੇ, ਉਹ ਤੋਂ ਵਿਰਲ ਕਰਕੇ ਢੱਕਾਂਗੇ। ਲਓ, ਦਾਲ ਆਪਣੀ ਬਣੀ ਜਾਂਦੀ ਏ। ਹਜੇ ਪੰਜ ਸੱਤ ਦਸ ਮਿੰਟ ਹੋਰ ਲੱਗਣਗੇ। ਦਸ ਦਸ ਮਿੰਟ, ਪੰਦਰਾਂ ਮਿੰਟ ਹੋ ਗਏ ਧਰੀ ਨੂੰ। ਮੂੰਗੀ ਮਸਰਾਂ ਦੀ ਦਾਲ ਹੌਲੀ ਹੌਲੀ ਰਿੱਝਦੀ ਏ, ਹਜੇ ਦਸ ਕੁ ਮਿੰਟ ਹੋਰ ਲੱਗ ਜਾਣਗੇ, ਫਿਰ ਆਪਾਂ ਦੇਖਾਂਗੇ, ਲਾਵਾਂਗੇ। ਲਓ, ਦਾਲ ਆਪਣੀ ਬਣ ਗਈ ਹੈ, ਹੁਣ ਆਪਾਂ ਲਾਵਾਂਗੇ। ਤੇ ਥੋੜਾ ਜਿਹਾ ਆਪਾਂ ਗਲਾਸ ਕ ਪਾਣੀ ਦਾ ਵੀ ਗਰਮ ਕਰਕੇ ਹੋਰ ਪਾਤਾ ਸੀਗਾ ਵਿੱਚ, ਪਾਣੀ ਥੋੜਾ ਸੀਗਾ। ਤੇ ਹੁਣ ਦਾਲ ਬਣ ਗਈ ਵਧੀਆ ਤੇ ਹੁਣ ਲਾਵਾਂਗੇ। ਥੋੜਾ ਜਿਹਾ ਆਪਾਂ ਧਨੀਆ ਚੀਰ ਕੇ ਰੱਖਿਆ ਸੀ, ਆਪਣੇ ਇਸ ਪਿਛਲੇ ਪਾਸੇ ਲੱਗਿਆ ਸੀਗਾ, ਸਾਰਾ ਪਹਿਲਾਂ ਤੋੜ ਲਿਆ ਸੀਗਾ ਤੇ ਇਹ ਵੇਖੀ ਨਾ ਇੰਨਾ ਕੁ ਥੋੜਾ ਜਿਹਾ ਹੋਰ ਮਿਲਿਆ ਹੈਗਾ। ਬਾਹਲਾ ਧਨੀਆ ਹੈ ਹੀ ਨਹੀਂਗਾ, ਐਤਕੀ ਹੋਇਆ ਹੀ ਨਹੀਂ। ਦਾਲ ਬਹੁਤ ਵਧੀਆ ਬਣੀ ਹੈ, ਦੇਖੋ ਕਿੱਡੀ ਵਧੀਆ ਬਣੀ ਹੈ ਦਾਲ।
ਲਓ, ਆਪਣੀ ਦਾਲ ਵੇਖੋ ਕਿੱਡੀ ਵਧੀਆ ਬਣੀ ਹੈ, ਬਹੁਤ ਵਧੀਆ ਬਣੀ ਹੈ ਮੂੰਗੀ ਮਸਰਾਂ ਦੀ ਦਾਲ, ਕਰਾਰੀ ਚੰਗੀ, ਧਨੀਆ ਧੁਨੀਆ ਪਾ ਕੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।